ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰਨੀ ਆ ਸੱਚ ਬੋਲਣ ਵਾਲੇ ਜਿਹੜੇ ਵਾਅਦੇ ਬੜੇ ਕਰਦੇ ਆ। ਤੇ ਆਹ ਜਿਹੜਾ ਦੀਵਾਨ ਹੋਇਆ ਇੱਕ ਤਰੀਕ ਦਾ, ਇਹ 'ਚ ਜਿਹੜਾ ਟਕਸਾਲ ਉੱਤੇ ਇਲਜ਼ਾਮ ਲਾਏ ਗਏ ਆ ਕਿ ਮੇਰੇ ਨਿੱਜੀ ਬੰਦੇ ਨੂੰ ਖਰੀਦਣ ਨੂੰ ਫਿਰਦੇ ਆ ਜਾਂ ਕਿਸੇ ਜਨਾਨੀ ਨੂੰ ਕੱਪੜੇ ਪ ਪੜਾਉਣ ਲਈ ਆਂਦੇ ਆ ਕਿ ਤੂੰ ਇੱਕ ਵਾਰੀ ਕੱਪੜੇ ਪਾੜ ਦੇ। ਤੋ ਵੀਰੋ, ਇਹ ਇੱਕ ਸਟੇਜ ਤਿਆਰ ਕੀਤੀ ਜਾ ਰਹੀ, ਸਟੇਜ ਇਹ ਕਿੱਦਾਂ? ਹੁਣ ਜਿਹੜੇ ਕਹਿ ਰਹੇ ਨੇ ਮੇਰੇ ਨਿੱਜੀ ਬੰਦੇ ਨੂੰ, ਨਿੱਜੀ ਬੰਦੇ ਨੂੰ, ਕੋਈ ਤੂੰ ਕੋਈ ਧੰਦਾ ਖੋਲ੍ਹਿਆ ਜਿਹੜਾ ਨਿੱਜੀ ਬੰਦਾ ਰੱਖਿਆ? ਧੰਦਿਆਂ ਵਾਲਿਆਂ ਨੂੰ ਨਿੱਜੀ ਬੰਦੇ ਦੀ ਲੋੜ ਹੁੰਦੀ ਆ। ਨਿੱਜੀ ਬੰਦਾ ਕਿਹੜਾ? ਬਿੱਟੂ। ਸਟੇਜ ਤਿਆਰ ਕਿਹੜੀ ਕੀਤੀ ਜਾ ਰਹੀ ਆ ਕਿ ਬਿੱਟੂ ਨੂੰ ਹੁਣ ਆਪ ਸੈਟਲ ਕਰਾਤਾ ਅਮਰੀਕਾ 'ਚ, ਬਿੱਟੂ ਨੂੰ ਆਪ ਸੈਟਲ ਕਰਾਤਾ ਅਮਰੀਕਾ 'ਚ। ਹੁਣ ਦੋ ਚਾਰ ਦਿਨ ਬਾਅਦ ਬਿੱਟੂ ਤੋਂ ਕੋਈ ਵੀਡੀਓ ਪਵਾ ਦੇਣੀ ਆ ਕਿ ਮੈਨੂੰ ਟਕਸਾਲ ਵਾਲਿਆਂ ਨੇ ਅਮਰੀਕਾ 'ਚ ਸੈਟਲ ਕਰਾਤਾ ਵਾ, ਮੈਂ ਟਕਸਾਲ ਵੱਲ ਹੋ ਗਿਆ। ਹਾਲਾਂਕਿ ਸੈਟਲ ਆਪ ਕਰਾਇਆ ਬਿੱਟੂ ਨੂੰ ਅਮਰੀਕਾ 'ਚ, ਤੇ ਇਹ ਟਕਸਾਲ ਵਾਲਿਆਂ ਦੇ ਸਿਰ ਭੰਡਣਾ ਚਾਹੁੰਦੇ ਆ, ਟਕਸਾਲ ਵਾਲਿਆਂ ਦੇ ਸਿਰ 'ਤੇ ਭੰਡਣਾ ਚਾਹੁੰਦੇ ਆ। ਫਿਰ ਜਿਹੜੀ ਬੀਬੀ ਦੀ ਗੱਲ ਕੀਤੀ ਹੈ, ਇਹ ਬੀਬੀ ਇਹਨਾਂ ਨੇ ਆਪ ਤਿਆਰ ਕਰਨੀ ਆ, ਇਹ ਗੱਲ ਯਾਦ ਰੱਖਿਓ, ਇਹ ਬੀਬੀ ਇਹਨਾਂ ਨੇ ਆਪ ਤਿਆਰ ਕਰਨੀ ਆ। ਤੇ ਇਹਨਾਂ ਨੇ ਇਲਜ਼ਾਮ ਲਾਉਣਾ ਟਕਸਾਲ ਦੇ ਉੱਤੇ ਕਿ ਵੇਖੋ ਜੀ ਟਕਸਾਲ ਵਾਲੇ ਇੱਦਾਂ ਕਰਦੇ ਆ। ਤੇ ਜੇ ਇਹ ਚੀਜ਼ਾਂ ਬਿੱਟੂ ਦੇ ਨਾਲ ਨਹੀਂ ਹੋਈਆਂ ਤੇ ਬਿੱਟੂ ਗਿਆ ਕਿੱਥੇ ਆ? ਬਿੱਟੂ ਨੂੰ ਸਾਹਮਣੇ ਲਿਆਓ, ਸਾਰਿਆਂ ਦੇ ਸ਼ੰਕੇ ਦੂਰ ਕਰੋ। ਤੇ ਬਾਕੀ ਜਿਹੜੇ ਵਾਅਦੇ ਕਰਦੇ ਆ ਨਾ ਕਿ ਮੈਂ ਵਾਅਦੇ ਕਰਦਾ ਕਿ ਮੇਰੇ ਨਾਲ ਜਿਹੜੇ ਪ੍ਰੇਮ ਕਰਦੇ ਆ, ਵੇਖੋ ਉੱਦਾਂ ਆਂਦੇ ਜੀ ਅਸੀਂ ਨਿਰੋਲ ਬਾਣੀ ਦੀ ਤੱਤ ਗੁਰਮਤਿ ਗਿਆਨ ਦੀ ਗੱਲ ਕਰਦੇ ਆ, ਜੋੜਿਆ ਤਾਂ ਆਪਾਂ ਨਾਲ ਹੀ। ਜੇ ਮੇਰੇ ਨਾਲ ਪਿਆਰ ਕਰਦੇ ਹੋ, ਇੰਨੀ ਧੁੱਪ 'ਚ ਬੈਠੇ ਹੋ, ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਕੋਈ ਨਹੀਂ ਆਇਆ ਉੱਥੇ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਕੋਈ ਨਹੀਂ ਆਇਆ, ਸਭ ਇਹਦੇ ਵਾਸਤੇ ਆਏ ਸੀ। ਫਿਰ ਆਂਦੇ ਜੀ ਅਸੀਂ ਤੇ ਡੇਰੇਵਾਦੀ ਕਿਸੇ ਨਾਲ ਜੋੜਦੇ ਨਹੀਂ ਆ, ਅਸੀਂ ਆਪਣੇ ਨਾਲ ਨਹੀਂ ਜੋੜਦੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਦੇ ਹਾਂ। ਹੁਣ ਬਾਕੀ ਅੰਨੇ ਭਗਤ ਆ ਜਿਹੜੇ, ਜਿਹੜੇ ਲੋਕ ਹੈ ਹੀ ਅੰਨੇ ਨੇ, ਉਹਨਾਂ ਨੂੰ ਨਹੀਂ ਦਿਖਣਾ। ਬਾਕੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਕਰਦੇ ਉਹਨਾਂ ਨੂੰ ਦਿਖੂਗਾ। ਆਪ ਆਪਣੀ ਅੱਖਾਂ ਨਾਲ ਵੇਖੋ ਜਾਂ ਸੁਣੋ ਉਹ ਵੀਡੀਓ ਕਿ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੰਨੀ ਧੁੱਪ 'ਚ ਮੇਰੇ ਨਾਲ ਬੈਠੇ ਹੋ, ਤੇ ਮੈਂ ਵਾਅਦਾ ਕਰਦਾ ਮੈਂ ਤੁਹਾਡੇ ਦਾ ਵਾਸਤੇ ਕੋਈ ਵੀਡੀਓ ਜ਼ਰੂਰ ਉਹਨਾਂ ਨੂੰ ਜਵਾਬ ਦੇਵਾਂਗਾ। ਵਾਅਦੇ ਤਾਂ ਬਰਗਾੜੀ ਕਾਂਡ 'ਚ ਵੀ ਬੜੇ ਕੀਤੇ ਸੀ ਭਾਈ, ਫਿਰ ਭੱਜਣਾ ਪਈਆਂ ਸੀ ਉੱਥੋਂ ਨਾ ਜੀ। ਸ਼ੇਰ ਆ ਸਾਡਾ ਜੀ ਸ਼ੇਰ, ਸ਼ੇਰ ਕਦੀ ਭੱਜਦੇ ਵੇਖੇ ਆ? ਕੁੰਡੇ ਖੜਕਾਉਂਦੇ ਤੁਸੀਂ ਫਿਰਦੇ ਜੇ। ਤੇ ਬਾਕੀ ਗੱਲ ਜਿਹੜੇ ਆ ਮਾਸਟਰਮਾਈਂਡ ਖੇਡਣ ਡੇ ਨਾ, ਦੂਜਿਆਂ ਨੂੰ ਉਂਗਲਾਂ ਕਰਕੇ ਬੜੀਆਂ ਵਿਖਾਉਣੀਆਂ ਆਉਂਦੀਆਂ, ਦੋਗਲਾਪਨ ਨਾ ਵਿਖਾਓ, ਦੋਗਲਾਪਨ, ਆਪਣਾ ਦੋਗਲਾਪਨ ਜਿਹੜਾ ਵਿਖਾਉਣ ਡਿਆ ਨਾ, ਮਾਸਟਰਮਾਈਂਡ ਸਾਰੀ ਆਪਣੀ ਖੇਡਣੀ ਆ। ਬਿੱਟੂ ਨੂੰ ਅਮਰੀਕਾ 'ਚ ਸੈਟਲ ਕਰਾਇਆ, ਇਹ ਟਕਸਾਲ ਦੇ ਸਿਰ ਭੰਡਣਾ ਤੇ ਕਿਸੇ ਵੀ ਜਨਾਨੀ ਦੇ ਕੱਪੜੇ ਪੜਾਉਣੇ ਆ, ਇਹ ਵੀ ਟਕਸਾਲ ਦੇ ਸਿਰ ਭੰਡਣਾ, ਇਹ ਮਾਸਟਰਮਾਈਂਡ ਆਪਣੀ ਹੋਣੀ ਹੈ ਤੁਹਾਡੀ। ਤੇ ਦੂਜੀ ਗੱਲ ਜਿਹੜੀ ਤੁਸੀਂ ਆਂਦੇ ਨਾ ਕਿ ਮੈਨੂੰ ਟਕਸਾਲ ਵਾਲੇ ਬਦਨਾਮ ਕਰਦੇ ਆ, ਮੈਨੂੰ ਗੋਲੀ ਨਾਲ ਮਾਰ ਸਕ ਮਾਰ ਦੇਣਗੇ ਜਾਂ ਮੈਨੂੰ ਗੋਲੀ ਨਾਲ ਮਾਰਨ ਦੀ ਧਮਕੀ ਦਿੰਦੇ, ਇੱਕ ਵਾਰ ਮਾਰਨ ਦੀ ਸੋਚੀ ਸੀ। ਤੂੰ ਸਬੂਤ ਦੇ ਕਿ ਤੈਨੂੰ ਟਕਸਾਲ ਦੇ ਮੁਖੀ ਨੇ ਮਾਰਨ ਦੀ ਕੋਸ਼ਿਸ਼ ਕੀਤੀ। ਤੂੰ ਭੰਡਦਾ ਨਾ ਕਿ ਸਰਕਾਰੀ ਸੰਤ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਠੀਕ ਆ, ਮੰਨਦੇ ਜੇ ਉਹਨਾਂ ਦੇ ਜਥੇ 'ਚ ਕੋਈ ਹੋਊਗਾ। ਜੇ ਤੂੰ ਆਪਣੇ ਜਥੇ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਤੇਰੇ ਜਥੇ ਵਾਲੇ ਨੇ ਬਲਾਤਕਾਰ ਕੀਤਾ ਬਿੱਟੂ ਨੇ, ਤੂੰ ਮੰਨਿਆ? ਤੇ ਬਾਕੀ ਗੱਲ ਤੂੰ ਸਤਾਰਾਂ ਤਰੀਕ ਵਾਲੇ ਦੀਵਾਨ 'ਚ ਖੁਦ ਮੰਨਿਆ ਕਿ ਹਾਂ ਮੇਰੇ ਡੇਰੇ 'ਚ ਕੁਛ ਹੋਇਆ ਤੇ ਉਹਦੀ ਜ਼ਿੰਮੇਵਾਰੀ ਮੇਰੀ ਨਹੀਂ ਆ, ਕੋਈ ਮਾਫੀ ਮੰਗ ਕੇ ਆ ਗਿਆ, ਕੋਈ ਕਿੱਦਾਂ ਆ ਗਿਆ, ਜੇ ਮਾਫੀ ਮੰਗਣਗੇ ਤਾਂ ਵਾਪਸ ਆ ਸਕਦੇ। ਤੂੰ ਸਤਾਰਾਂ ਵਾਲੇ ਤਰੀਕ ਵਾਲੇ ਦੀਵਾਨ 'ਚ ਖੁਦ ਮੰਨਿਆ ਕਿ ਸਾਡੇ ਡੇਰੇ 'ਚ ਕੁਛ ਹੋਇਆ, ਤੇ ਉਹ 'ਚ ਤੂੰ ਇਹ ਵੀ ਆਖਿਆ ਕਿ ਜੇ ਮੇਰੇ 'ਚ ਕੋਈ ਗਲਤੀ ਹੋਊਗੀ ਤਾਂ ਮੈਨੂੰ ਗੋਲੀ ਮਾਰਿਓ। ਮਤਲਬ ਤੇ ਤੇਰੇ ਚੇਲੇ ਕੁਛ ਵੀ ਕਰਨ ਉਹਨਾਂ ਤੈਨੂੰ ਕੋਈ ਮਤਲਬ ਨਹੀਂ। ਉਦੋਂ ਆਨਾ ਕਿ ਜੇ ਮੇਰੇ 'ਚ ਗਲਤੀ ਹੋਵੇ ਤਾਂ ਮੇਰੇ ਗੋਲੀ ਮਾਰਿਓ, ਤੇ ਜਿੱਦਣ ਤੈਨੂੰ ਟਕਸਾਲ ਦਾ ਮੁਖੀ ਮਾਰੂਗਾ ਆ ਕੇ ਤੂੰ ਉੱਦਣ ਉਹਦਾ ਨਾਂ ਲਾਈ। ਤੂੰ ਐਵੇਂ ਮਤਲਬ ਟਾਊਂ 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 ਕਰਦਾ ਹੀ ਰਹਿਣਾ, ਕੰਮ ਤੈਨੂੰ ਕੋਈ ਹੈ ਨਹੀਂ। ਆਪਣੀ ਵਾਰੀ ਆਉਂਦੀ ਹੈ ਤੇ ਤੂੰ ਕਹਿੰਦਾ ਮੇਰੇ 'ਚ ਕੋਈ ਕਮੀ ਹੋਵੇ ਤੇ ਫਿਰ ਮੈਨੂੰ ਗੋਲੀ ਮਾਰਿਓ। ਤੈਨੂੰ ਦੱਸ ਟਕਸਾਲ ਦੇ ਮੁਖੀ ਨੇ ਆਪ ਆ ਕੇ ਮਾਰਿਆ ਸੀ? ਬਾਕੀ ਤੂੰ ਉੱਥੇ ਜਿਹੜੀਆਂ ਛਬੀਲਾਂ ਦੀ ਗੱਲ ਕਰਦਾ, ਛਬੀਲ ਛਬੀਲ ਲੱਗੀ ਕਿਹੜੀ ਸੀ ਉੱਥੇ? ਤੇ ਫਰੂਟੀ ਸੀ, ਫਰੂਟੀ ਉੱਥੇ ਫਰੂਟੀ ਸੀ। ਤੂੰ ਛਬੀਲਾਂ ਬਦਨਾਮ ਕਰਤੀਆਂ ਤੇ ਤੂੰ ਜਿਹੜਾ ਗੁਰਦੁਆਰੇ ਬਦਨਾਮ ਕੀਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਦਨਾਮ ਕਰਨ ਡਿਆ ਗੁਰਦੁਆਰਾ ਬਣਾ ਕੇ, ਉੱਥੇ ਤੂੰ ਬਲਾਤਕਾਰ ਕਰਵਾ ਰਿਹਾ, ਉਹ ਬਦਨਾਮ ਕਰਨ ਦਾ ਕੀ ਹੋਊਗਾ? ਹੂੰ ਮਾਸਟਰਮਾਈਂਡ ਖੇਡਣੀ ਛੱਡ ਦਿਓ। ਬਾਕੀ ਇਹ ਵਾਅਦੇ ਊਦੇ ਕਰਨੇ, ਇਹ ਤੁਹਾਡੇ ਤੋਂ ਅੱਜ ਤੱਕ ਨਾ ਵਾਅਦੇ ਹੋਏ ਤੇ ਨਾ ਤੁਸੀਂ ਕਰ ਸਕਦੇ ਜੇ ਤੇ ਨਾ ਪੱਕੇ ਕੀਤੇ ਜੇ। ਫਿਰ ਭੱਜੋਗੇ ਤੁਸੀਂ ਉਦਾਂ ਹੀ ਜਿੱਦਾਂ ਬਰਗਾੜੀ ਕਾਂਡਾਂ ਚੋਂ ਭੱਜਦੇ ਹੋ। ਸ਼ੇਰ ਆ ਜੀ ਸ਼ੇਰ, ਸੱਚ ਬੋਲਦਾ। ਤੇ ਬਾਕੀ ਇੱਕ ਦੀਵਾਨ ਹੋਰ ਵੇਖਿਆ ਸੀ ਕਿ ਜੇ ਅਸੀਂ ਕੋਈ ਕੰਮ ਕਰਨ ਜਾਂਦੇ ਹਾਂ ਤਾਂ ਸਾਡੇ ਵਾਲੇ ਲੱਤਾਂ ਖਿੱਚਦੇ, ਲੱਤਾਂ ਅੱਗੇ ਨਹੀਂ ਲੱਗਣ ਦਿੰਦੇ, ਉਹ ਚੌਧਰਾਂ ਚਾੜਦੇ। ਉਹ ਤੈਨੂੰ ਬਰਗਾੜੀ ਕਾਂਡ 'ਚ ਅੱਗੇ ਲਾਇਆ ਸੀ, ਬਰਗਾੜੀ ਕਾਂਡ 'ਚ ਅੱਗੇ ਲਾਇਆ ਸੀ, ਉਹ ਤੋਂ ਹੀ ਔਕਾਤ ਵੇਖ ਲਈ ਬੰਦੇ ਦੀ। ਬੰਦੇ ਦੀ ਜਿੰਨੀ ਔਕਾਤ ਹੁੰਦੀ ਹੈ ਨਾ, ਉਹ ਵੇਖ ਲਈ ਉਹ 'ਚ ਹੀ। ਬਰਗਾੜੀ ਕਾਂਡ 'ਚ ਤੇਰੀ ਔਕਾਤ ਵੇਖ ਲਈ ਸੀ ਅਸੀਂ, ਮੇਰੀਆਂ ਲੱਤਾਂ ਖਿੱਚਦੇ, ਲਾਇਆ ਸੀ ਅੱਗੇ ਤੈਨੂੰ, ਵੇਖ ਲਿਆ ਤੂੰ ਕੀ ਕੀਤਾ ਕੌਮ ਵਾਸਤੇ। ਮੇਰੇ ਨਾਲ ਪਿਆਰ ਕਰਦੇ ਹੋ, ਧੁੱਪੇ ਬੈਠੇ ਹੋ ਤੇ ਜੁੜੇ ਰਹੋ, ਮੈਂ ਵਾਅਦਾ ਕਰਦਾ, ਮੈਂ ਵਾਅਦਾ ਕਰਦਾ, ਵਾਅਦੇ ਤੇਰੇ ਜਿਹੜੇ ਵਾਅਦਾ ਕਰਦਾ, ਵਾਅਦੇ ਬੜੇ ਕੀਤੇ ਸੀ ਹੈਂ। ਤੇ ਜੇ ਤੇਰੇ ਬੰਦੇ ਮਰਨ ਦਾ, ਚੱਲ ਠੀਕ ਹੈ ਅਫਸੋਸ ਹੈਗਾ, ਬਾਕੀ ਗੱਲ ਹੈ ਮਰਨ ਦੀ ਤੂੰ ਤੱਤ ਗੁਰਮਤਿ ਗਿਆਨ ਦੀ ਗੱਲ ਕਰਦਾ ਨਾ, ਬਾਣੀ ਦੀ, ਨਿਰੋਲ ਬਾਣੀ ਦੀ, ਤੂੰ ਬਾਣੀ ਦੀ ਇੱਕ ਪੰਕਤੀ, ਇੱਕ ਪੰਕਤੀ ਤੂੰ ਆਪਣੇ ਦੀਵਾਨ 'ਚ ਸੁਣਾ ਦੀ ਜੇ 'ਚ ਗੁਰੂ ਮਹਾਰਾਜ ਨੇ ਆਖਿਆ ਹੋਵੇ ਕਿ ਬੰਦੇ ਨੂੰ ਬੰਦਾ ਮਾਰ ਸਕਦਾ। ਗੁਰਬਾਣੀ 'ਚ ਕੋਈ ਇੱਕ ਪੰਕਤੀ ਸੁਣਾ ਦੀ ਤੇ ਤੈਨੂੰ ਅਸੀਂ ਪੰਜਾਹ ਪੰਕਤੀਆਂ ਸੁਣਾ ਦਾਂਗੇ ਜਿਹਦੇ 'ਚ ਗੁਰਬਾਣੀ ਕਹਿੰਦੀ ਕਿ ਬੰਦੇ ਨੂੰ ਰੱਬ ਦੇ ਇਲਾਵਾ ਕੋਈ ਨਹੀਂ ਮਾਰ ਸਕਦਾ। ਰੋਲ ਪੈਂਦਾ, ਮੇਰਾ ਵੀਰ ਮਾਰਤਾ, ਮੇਰਾ ਵੀਰ ਮਾਰਤਾ ਹੈ। ਤੂੰ ਰੋਣਾ ਸਟੇਜਾਂ ਤੇ ਬਹਿ ਕੇ ਤੱਤ ਗੁਰਮਤਿ ਗਿਆਨ ਦੀ ਤੂੰ ਗੱਲ ਕਰਦਾ। ਗੁਰਬਾਣੀ ਤੇ ਕਹਿੰਦੀ ਮਤ ਕੋਈ ਮਤ ਮੈਂ ਪਿੱਛੇ ਕੋਈ ਰੋਵਸੀ ਕਿ ਕਿਸੇ ਨੇ ਰੋਣਾ ਨਹੀਂ ਆ, ਤੇ ਤੂੰ ਰੋਣਾ ਮੇਰਾ ਵੀਰ ਮਾਰਤਾ। ਕਿਹਨੇ ਮਾਰਤਾ? ਗੁਰਬਾਣੀ ਹੁਣ ਤੈਨੂੰ ਪੰਜਾਹ ਇੱਥੇ ਪੰਕਤੀਆਂ ਸੁਣਾ ਦਈਏ। ਗੁਰਬਾਣੀ ਕਹਿੰਦੀ ਕਿ ਰੱਬ ਦੇ ਇਲਾਵਾ ਕੋਈ ਜੰਮਿਆ ਨਹੀਂ ਜਿਹੜਾ ਬੰਦੇ ਨੂੰ ਮਾਰ ਦੇ। ਤੇ ਬੰਦੇ ਦੇ ਮਾਰਿਆ ਬੰਦੇ ਮਰਦਾ ਹੁੰਦਾ ਨਾ। ਤੇ ਤੁਸੀਂ ਅੱਜ ਜਿੰਨੇ ਵੀ ਆ ਟਕਸਾਲ ਨਾ ਜਾਂ ਜਿੰਨੀਆਂ ਸੰਪਰਦਾਵਾਂ ਨੇ, ਸਭ ਸਤਿਕਾਰਯੋਗ, ਸਭ ਦੇ ਸਿੰਘ ਮਾਰ ਦੇਣੇ ਸੀ, ਜਿੰਨੇ ਤੁਹਾਡੇ ਖਿਲਾਫ ਸਾਰੇ ਮਾਰ ਦੇਣੇ ਸੀ, ਮਗਰ ਵੱਸ ਨਹੀਂ ਚੱਲਦਾ ਵੀ ਹੈ ਕੌਣ ਸੱਚ ਦੇ ਪੁਜਾਰੀ। ਬਾਕੀ ਤੁਸੀਂ ਆਖਿਆ ਕਿ ਠੰਡੇ ਪ੍ਰਚਾਰਕ ਬਹੁਤ ਆ, ਠੰਡੇ ਪ੍ਰਚਾਰਕ ਬਹੁਤ ਆ, ਜੇ ਗਰਮ ਗਰਮ ਸੁਣਨਾ ਨਾ ਤੇ ਫੇਰ ਆਇਓ। ਗਰਮ ਤੁਸੀਂ ਥੱਲੇ ਸਿਲੰਡਰ ਬਾਲਿਆ ਆਪਣੇ, ਤੁਸੀਂ ਗਰਮ ਗਰਮ ਗੱਲਾਂ ਕੱਢਦੇ ਜੀ, ਜਾਂ ਇੰਨੀ ਇੰਨੀ ਵੱਡੀ ਸਟੇਜ ਆ ਇੱਥੇ ਵਾਹਵਾ ਸਿਲੰਡਰ ਬਾਲੇ ਆਪਣੇ ਥੱਲੇ ਗਰਮ ਗਰਮ। ਗੁਰਬਾਣੀ ਤੇ ਕਹਿੰਦੀ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਤਾਂ ਬਹੁਤ ਮਿੱਠਾ। ਗੁਰੂ ਨਾਨਕ ਦੇਵ ਮਹਾਰਾਜ ਤੇ ਮਿੱਠ ਬੋਲੜੇ ਨੇ, ਸੰਭਲ ਥਕੇ ਜੀ ਉਹ ਕਦੇ ਨਾ ਬੋਲੇ ਕੌੜਾ, ਉਹ ਕਦੇ ਵੀ ਨਹੀਂ ਬੋਲਦਾ ਕੌੜਾ, ਕਦੇ ਵੀ ਨਹੀਂ ਬੋਲਦਾ। ਆਹ ਕਹੀਏ ਅਸੀਂ ਸੱਚ ਬੋਲਦੇ ਹਾਂ, ਸੱਚ ਵਾਅਦਾ ਕਰਦੇ, ਸੱਚ ਸੱਚ ਦਾ ਵਾਅਦਾ ਕਰਦੇ ਤੁਸੀਂ ਜਿਹੜੇ। ਤੇ ਬਾਕੀ ਆ ਜਿਹੜੀਆਂ ਆਪਣੀਆਂ ਲੋਕਾਂ ਨੂੰ ਕਹਿੰਦੇ ਹੋ ਗਰੀਬਾਂ ਨੂੰ ਵੰਡੋ, ਤੁਹਾਡੀਆਂ ਫੋਟੋਆਂ ਆਉਂਦੀਆਂ ਵਾ, ਇਹ ਨਹੀਂ ਹੈ ਕਿ ਸਬੂਤ ਨਹੀਂ ਹੈਗੇ, ਸਬੂਤ ਸਾਰੇ ਹੈਗੇ ਆ, ਫੋਟੋਆਂ ਵਾਧੂ ਹੈਗੀਆਂ ਨੇ ਸਬੂਤਾਂ ਦੀਆਂ। ਤੇ ਬਿੱਟੂ ਦੀਆਂ ਜਿਹੜੀਆਂ ਨਾ, ਬਿੱਟੂ ਦੱਸੋ ਹੈ ਕਿੱਥੇ ਆ ਇਹ ਮਾਸਟਰਮਾਈਂਡ ਜਿਹੜੀ ਤੁਸੀਂ ਖੇਡਣੀ ਨਾ ਕਿ ਮੇਰਾ ਸਭ ਤੋਂ ਕਰੀਬੀ ਬੰਦਾ, ਕਰੀਬੀ ਬੰਦਾ ਹੈ ਹੀ ਬਿੱਟੂ ਸੀ। ਇਹ 'ਚ ਕੌਣ ਨਹੀਂ ਦੱਸੂਗਾ ਕਰੀਬੀ ਬੰਦਾ ਹੈ ਹੀ ਬਿੱਟੂ ਸੀ। ਅਸੀਂ ਸੱਚ ਦੇ ਪੁਜਾਰੀ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ। ਸਿੰਘ ਕਿੱਥੋਂ ਹੋ ਗਏ ਤੁਸੀਂ? ਦੋ ਫੁੱਟ ਦੇ ਹੈਗੇ, ਤੁਹਾਨੂੰ ਅੱਠ ਜਾਣੇ ਚ ਫੜ ਕੇ ਚੜਾਉਂਦੇ ਸਟੇਜਾਂ ਤੇ, ਤੁਹਾਨੂੰ ਕਮਰਿਆਂ ਚ ਲਾਉਂਦੇ, ਬਾਥਰੂਮਾਂ ਚ ਉਹ ਤੁਹਾਨੂੰ ਚੁੱਕ ਚੁੱਕ ਕੇ ਵਾੜਦੇ ਆ। ਹੈਂ, ਡੇਢ ਫੁੱਟ ਤੁਹਾਡਾ ਕੱਦ ਆ ਤੇ ਗੱਲਾਂ ਕਰਨ ਲੱਗੇ ਤੁਸੀਂ ਤਿੰਨ ਫੁੱਟ ਦਾ ਮੂੰਹ ਟੱਡ ਲੈਂਦੇ ਜੇ, ਉਂਗਲਾਂ ਐਂ ਕਰਕੇ ਐਂ ਹੈਂ ਐ ਟੱਡ ਲੈਂਦੇ, ਮੈਂ ਵਾਅਦਾ ਕਰਦਾ, ਅੱਖਾਂ ਟੱਡ ਟੱਡ ਕੇ।
ਅੱਖਾਂ ਟੱਟ ਟੱਟ ਕੇ ਮੈਂ ਵਾਅਦੇ ਕਰਨਾ, ਵਾਅਦੇ ਕਾਹਦੇ ਕਰਨਾ? ਤੇ ਬਾਕੀ ਇੱਕ ਗੱਲ ਹੋਰ ਆ, ਜਿਹੜਾ ਕਰਦੇ ਨਾ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੀ ਦੀ ਫੋਟੋ ਪਿੱਛੇ ਨਹੀਂ ਲੁਕ ਸਕਦੇ, ਉਹਨਾਂ ਨੇ ਜੋ ਕੀਤਾ ਤੁਸੀਂ ਉਹ ਨਹੀਂ ਕਰ ਸਕਦੇ, ਠੀਕ ਆ। ਇਹ ਮੁਗਲਾਂ ਦੀ ਪਛਾਣ ਹੀ, ਮੁਗਲ ਵੀ ਇਹੀ ਕਹਿੰਦੇ ਸੀ ਕਿ ਤੁਹਾਡੇ ਪੰਜ ਗੁਰੂਆਂ ਨੇ ਤਾਂ ਕੁਛ ਕੀਤਾ ਨਹੀਂ, ਉਹਨਾਂ ਨੇ ਤਾਂ ਮਾਲਾ ਹੀ ਫੇਰੀਆਂ ਤੇ ਗਿਆਨ ਵੰਡਿਆ, ਤੇ ਛੇਵੇਂ ਗੁਰੂ ਇਹਨਾਂ ਨੇ ਪਤਾ ਨਹੀਂ ਹਥਿਆਰ ਕਿਉਂ ਚੁੱਕ ਲਏ ਆ, ਅੱਜ ਉਹਨਾਂ ਦੀ ਅੰਸ਼ ਆ। ਆ ਜਿਹੜੀ ਕਹਿ ਰਹੀ ਨਾ ਬਾਬਾ ਜਰਨੈਲ ਸਿੰਘ ਦੇ ਫੋਟੋ ਪਿੱਛੇ ਨਹੀਂ ਲੁਕ ਸਕਦੇ, ਜਿਹੜੇ ਅੱਜ ਐਸੀ ਹਸਤੀ ਨੂੰ ਸੰਤ ਵੀ ਨਹੀਂ ਕਹਿ ਸਕਦੇ, ਉਹ ਕਿੰਨੇ ਨੀਚ ਹੋਣਗੇ ਇਹ ਸਾਰੇ ਜਾਣਦੇ ਹੀ ਆ, ਕਿੰਨੇ ਵੱਡੇ ਨੀਚ ਹੋਣਗੇ ਉਹ ਸਭ ਜਾਣਦੇ ਆ, ਠੀਕ ਹੈ। ਜੇ ਠੀਕ ਹੈ ਮੰਨ ਲੈਂਦੇ ਕਿ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਪਿੱਛੇ ਨਹੀਂ ਲੁਕ ਸਕਦੇ, ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ, ਛੇਵੇਂ ਮਹਾਰਾਜ ਜਾਂ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਕੌਮ ਦੇ ਜਿੰਨੇ ਸ਼ਹੀਦ, ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਕਿਸੇ ਦਾ ਨਾਂ ਨਹੀਂ ਲੈ ਸਕਦੇ। ਕਿਉਂ? ਉਹਨਾਂ ਨੇ ਤਾਂ ਆਪਣੀਆਂ ਆਪਣੇ ਸੀਸ ਦੇ ਤੇ ਸ਼ਹੀਦੀਆਂ ਦੇਤੀਆਂ, ਆਪਣੀਆਂ ਤਲੀਆਂ ਹੱਥਾਂ ਤੇ ਰੱਖ ਲੀਆਂ, ਕੌਮ ਨੂੰ ਪਿੱਠ ਨਹੀਂ ਵਿਖਾਈ। ਤੇ ਤੁਹਾਡੇ ਵਰਗੇ ਤੁਹਾਡੇ ਵਰਗੇ ਪਿੱਛੋਂ ਭੱਜਦੇ ਫਿਰਦੇ ਸੀ ਬਰਗਾੜੀ ਕਾਂਡ ਚੋਂ। ਹੁਣ ਦੱਸੋ ਇੰਨੇ ਸਿੰਘ ਜਿਨ੍ਹਾਂ ਦਾ ਨਾਂ ਲੈਂਦੇ ਹੋ, ਇਹ ਕੋਈ ਭੱਜਿਆ ਸੀ? ਅੱਜ ਤੋਂ ਨਾਂ ਲੈਣਾ ਛੱਡ ਦਿਓ ਇਹਨਾਂ ਸਿੰਘਾਂ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਲੈਣਾ ਛੱਡ ਦਿਓ। ਤੁਸੀਂ ਉਹਨਾਂ ਦਾ ਨਾਂ ਲੈ ਕੇ ਜਿੱਦਾਂ ਜੇ ਮੰਨ ਲਓ ਕਿ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਪਿੱਛੇ ਲੁੱਕ ਕੇ ਇਹ ਕੁਛ ਕਰਦੇ ਆ, ਤਾਂ ਤੁਸੀਂ ਵੀ ਨਹੀਂ ਕਰ ਸਕਦੇ। ਨਾਂ ਨਹੀਂ ਲੈਣਾ ਤੁਸੀਂ ਅੱਜ ਤੋਂ। ਤੁਸੀਂ ਕਰਦੇ ਅਸੀਂ ਸੱਚ ਬੋਲਦੇ ਆ, ਠੀਕ ਆ। ਅੱਜ ਤੋਂ ਉਹ ਐਸੇ ਸੰਤ ਬਾਬਾ ਜਰਨੈਲ ਸਿੰਘ ਫੋਟੋ ਪਿੱਛੇ ਨਹੀਂ ਲੁਕਣਗੇ, ਤੁਸੀਂ ਵੀ ਅੱਜ ਤੋਂ ਉਹਨਾਂ ਦਾ ਨਾਂ ਨਹੀਂ ਲੈਣਾ ਦਸਾਂ ਗੁਰੂਆਂ ਦੇ, ਦਸਾਂ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਜਾਂ ਛੇਵੇਂ ਮਹਾਰਾਜ ਦੇ, ਚਾਰ ਸਾਹਿਬਜ਼ਾਦਿਆਂ ਦੇ। ਜੀ ਮੈਂ ਕੌਮ ਦਾ ਹੀਰਾ, ਸੱਚ ਬੋਲਦਾ, ਸੱਚ ਬਹੁਤ ਬੋਲਦੇ, ਸਾਨੂੰ ਪਤਾ ਸੱਚ ਦਾ, ਖੁੱਲੇ ਗੱਫੇ ਲੈ ਲੈ ਕੇ ਮੈਂ ਸੱਚ ਬੋਲਦਾ। ਹੁਣ ਤੁਹਾਡੀ ਆ ਜਿਹੜੀ ਮਾਸੀ ਦੀ ਨੂੰਹ ਨੇ ਜਿਹੜਾ ਪੰਗਾ ਪਾਇਆ ਵਾ, ਇਹਦੇ ਬਾਰੇ ਤਾਂ ਅਸੀਂ ਬੋਲ ਨਹੀਂ ਸਕੇ। ਪਤਾ ਵਾ ਕਿ ਹੁਣ ਵੀਜ਼ੇ ਅਸੀਂ ਜਾਣਾ ਨਾ ਕੈਨੇਡਾ 'ਚ, ਜਾਂ ਆਪਣੇ ਜਿਹੜੇ ਚੇਲੇ ਘਲਾਏ ਆ ਬਿੱਟੂ ਵਰਗੇ ਅਮਰੀਕਾ ਅਮਰੀਕਾ 'ਚ, ਉਹ ਵਾਪਸ ਆ ਜਾਣੇ ਆ, ਤਾਂ ਨਹੀਂ ਬੋਲੇ ਤੁਸੀਂ। ਬਿੱਟੂ ਵਰਗੇ ਜੋ ਇੱਥੇ ਆ ਗਏ ਤੇ ਪੋਲਾਂ ਖੁੱਲਣੀਆਂ, ਪੋਲਾਂ ਉੱਦਾਂ ਵੀ ਖੋਲ ਦੇਣੀਆਂ। ਵੇਖੋ ਜੀ, ਸਬਰ ਰੱਖੋ। ਮੇਰੇ ਨਜ਼ਦੀਕੀ ਬੰਦੇ ਨੂੰ ਖਰੀਦਣ ਡਏ ਆ, ਉਹ ਖਿਡੌਣਾ ਵਾ ਕੋਈ ਖਰੀਦਣ ਡਏ ਆ? ਜੇ ਤਾਂ ਤੂੰ ਉਹਨੂੰ ਛੱਚ ਸਿਖਾਇਆ, ਛੱਚ, ਫਿਰ ਤਾਂ ਉਹ ਖਰੀਦਿਆ ਨਹੀਂ ਜਾਣਾ। ਇਹ ਸਿਰਫ ਭੰਡਣ ਦਾ ਤਰੀਕਾ ਵਾ। ਤੇ ਇਹ ਆਪਣਾ ਛੱਚ ਬੋਲਣਾ ਛੱਡ ਦਿਓ, ਛੱਚ। ਤੇ ਬਾਕੀ ਵੀਡੀਓ ਬਹੁਤ ਲੰਬੀ ਹੋ ਰਹੀ ਆ, ਤੇ ਫਿਰ ਦੁਬਾਰਾ ਹੋਰ ਵੀਡੀਓ ਫਿਰ ਬਣਾਵਾਂਗੇ ਜੀ, ਉਹ 'ਚ ਆਪਾਂ ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।